ਫਿਲੌਰ ਦੇ ਨਜ਼ਦੀਕ ਪਿੰਡ ਬੱਛੋਵਾਲ ਹਾਈਵੇ ਨਜ਼ਦੀਕ ਉਸ ਵੇਲੇ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਗੋਇਲ ਕੰਪਨੀ ਕੰਟੇਨਰ ਦੇ ਡਰਾਈਵਰ ਨੇ ਮੋਟਰਸਾਈਕਲ ਸਵਾਰ ਨੂੰ ਦਰੜ ਦਿੱਤਾ। ਇਸ ਮੌਕੇ ਤੇ ਪਰਿਵਾਰ ਦੇ ਮੈਂਬਰ ਤੇ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪਾਰਲੇ ਜੀ ਕੰਪਨੀ ਤੋਂ ਲੋਡ ਹੋ ਕੇ ਕੰਟੇਨਰ ਹਾਈਵੇ ਵੱਲ ਤੇਜ਼ ਸਪੀਡ ਨਾਲ ਜਾ ਰਿਹਾ ਸੀ ਤੇ ਜਦੋਂ ਅਮਰਜੀਤ ਪਿੰਡ ਬੱਛੋਵਾਲ ਨੂੰ ਮੁੜਨ ਲੱਗਾ ਤਾਂ ਉਸ ਦੇ ਥੱਲੇ ਆ ਗਿਆ। ਮੌਕੇ ਤੇ ਪਹੁੰਚੇ ਥਾਣਾ ਫਿਲੌਰ ਪੁਲਿਸ ਨੇ ਸਥਿਤੀ ਦਾ ਜਾਇਜ਼ਾ ਲਿਆ ਤੇ ਵਾਹਨ ਨੂੰ ਕਬਜ਼ੇ ਵਿੱਚ ਲੈ ਲਿਆ, ਜਦਕਿ ਘਟਨਾ ਸਥਲ ਤੋਂ ਡਰਾਈਵਰ ਫਰਾਰ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਸ ਕੰਪਨੀ ਦੇ ਕੰਟੇਨਰ ਓਵਰ ਸਪੀਡ ਹੁੰਦੇ ਹਨ, ਕਿਸੇ ਵੀ ਵਾਹਨ ਨੂੰ ਸਾਈਡ ਨਹੀਂ ਦਿੰਦੇ ਅਤੇ ਇਹ ਜੋ ਘਟਨਾ ਵਾਪਰੀ ਹੈ ਕੰਟੇਨਰ ਦੇ ਡਰਾਈਵਰ ਦੀ ਅਣਗਹਿਲੀ ਕਾਰਨ ਹੀ ਵਾਪਰੀ ਹੈ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਹਨਾਂ ਦੇ ਖਿਲਾਫ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਫਿਲੌਰ ਤੋਂ Navrang TV ਲਈ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਇੱਥੋਂ ਆਏ ਸੀ, ਕੋਈ ਦਵਾਈ ਦੂਈ ਦੇ ਕੇ ਕਿਸੇ ਨੂੰ ਆਏ ਆ, ਇੱਥੋਂ ਪਿੰਡ ਨੂੰ ਮੁੜੇ ਆ ਤੇ ਜਦੋਂ ਟਰੱਕ ਆ ਰਿਹਾ ਸੀ ਫੈਕਟਰੀ ਚੋਂ। ਇਸ ਰੋਡ ਤੇ ਟਰੱਕ ਜਿਹੜੇ ਆਉਂਦੇ ਆ, ਓਵਰਲੋਡ ਵਾਲੇ ਟਰੱਕ ਆ, ਇਹ ਟਰੱਕ ਬਿਲਕੁਲ ਬੰਦ ਹੋਣੇ ਚਾਹੀਦੇ ਆ। ਅੱਗੇ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ। ਅੱਜ ਇਹਨਾਂ ਨੇ ਸਾਡਾ ਬੰਦਾ, ਛੋਟੇ ਛੋਟੇ ਬੱਚੇ ਆ ਉਹਦੇ, ਉਹਦੀ ਡੈਥ ਹੋ ਗਈ ਆ ਤੇ ਉਹਦਾ ਨੁ- ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹਦਾ ਕੀ ਨਾਂ ਹੈ ਮੁੰਡੇ ਦਾ?
ਅਮਰਜੀਤ ਸਿੰਘ।
ਜਿਹੜਾ ਮੌਕੇ ਤੋਂ ਡਰਾਈਵਰ ਭੱਜ ਗਿਆ?
ਉਹ ਡਰਾਈਵਰ ਭੱਜ ਗਿਆ ਜੀ, ਉਹ ਕਾਗਜ਼ ਪੱਤਰ ਵੀ ਗੱਡੀ ਲੈ ਕੇ ਗੱਡੀ ਖੜੀ ਆ।
ਤੇ ਕਿੰਨੇ ਜਣੇ ਕਾਹਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀਗਾ ਜੀ।
ਕਿੰਨੇ ਜਾਣੇ ਸੀ?
ਇਕੱਲਾ ਹੀ ਸੀਗਾ।
ਇਕੱਲਾ ਸੀ। ਤੇ ਹੋਰ ਵੀ ਕੋਈ ਫੱਟੜ ਹੋਇਆ ਇਹਦੇ ਨਾਲ?
ਨਹੀਂ ਜੀ।
ਇਹ ਰਾਤ ਨੂੰ ਕਦੇ ਵੀ ਸਾਈਡ ਨਹੀਂ ਦਿੰਦੇ। ਮੈਂ ਹੁਣ ਰਾਤ ਨੂੰ ਦਸ ਗਿਆਰਾਂ ਵਜੇ ਵੀ ਕਈ ਵਾਰੀ ਆਉਣਾ, ਇਹ ਗੱਡੀ ਉੱਪਰ ਹੀ ਰੱਖਦੇ ਆ ਰੋਡ ਦੇ ਆਲੇ ਦੁਆਲੇ। ਛੋਟੀ ਕੋਈ ਵੀ ਵਹੀਕਲ ਹੋਵੇ, ਚਾਹੇ ਕਾਰ, ਮੋਟਰਸਾਈਕਲ, ਸਕੂਟਰ ਹੋਵੇ, ਇਹਨੂੰ ਇਹ ਦੜਨੇ ਨੂੰ ਤਿਆਰ ਰਹਿੰਦੇ ਆ। ਰੌਲਾ ਰੂਲਾ ਪਾ ਕੇ ਇਹਨਾਂ ਨੂੰ ਪਾਸੇ ਕਰੀਦਾ। ਅੱਜ ਵੀ ਇਦਾਂ ਦੀ ਗਲਤੀ ਨਾਲ ਹੀ ਬੰਦਾ ਮਾਰਿਆ ਨਹੀਂ। ਇਹਨਾਂ ਦੀ ਬਹੁਤ ਵੱਡੀ ਗਲਤੀ ਆ, ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਇਦਾਂ ਦੀ ਕੋਈ ਵੀ ਘਟਨਾ ਨਾ ਵਾਪਰੇ।
ਮੈਂ ਏਸੀ ਜੈਕਪਾਲ ਥਾਣਾ ਫਿਲੌਰ ਤੋਂ ਆਇਆ ਜੀ। ਇੱਕ ਮੈਨੂੰ ਫੋਨ ਆਇਆ ਸੀਗਾ ਸਪੈਸ਼ਲ ਬਈ ਬੰਦੇ ਦੀ ਮੌਤ ਹੋ ਗਈ, ਉੱਥੇ ਜਾ ਕੇ ਮੌਕਾ ਦੇਖਿਆ।
ਜਿਹੜੀ ਤੇ ਉਹਦੀ ਕਿ- ਕਿਸ ਤਰ੍ਹਾਂ ਮੌਤ ਹੋਈ, ਬੰਦਾ ਕਿਸ ਤਰ੍ਹਾਂ ਆ?
ਕੰਟੇਨਰ ਸੀਗਾ ਵੱਡਾ ਟਰੱਕ।
ਅੱਛਾ ਜੀ।
ਥੱਲੇ ਆਇਆ ਜੀ, ਇਹ ਪਾਰਲੇ ਦੀ ਫੈਕਟਰੀ ਦਾ ਆ।
ਅੱਛਾ ਜੀ।
ਤੇ ਬੰਦਾ ਹੈਗਾ ਬੱਚੋਵਾਲ ਦਾ।
ਕੀ ਨਾਂ ਜੀ ਬੰਦੇ ਦਾ?
ਅਮਰਜੀਤ।